ਮਹਾਸ਼ਾ ਪ੍ਰੈਸ ਨੇ ਆਪਣੀ ਪੂਰੀ ਭੂਮਿਕਾ ਨਿਭਾਈ, ਨਫ਼ਰਤ ਫੈਲਾਈ ਤੇ ਉਹਦੀ ਨਫ਼ਰਤ ਦਾ ਨਤੀਜਾ ਇਹ ਨਿਕਲਿਆ ਕਿ ਅੱਜ ਸਾਨੂੰ ਪੰਜਾਬ ਦੀ ਇੱਕ ਛੋਟੀ ਜਿਹੀ ਟੁਕੜੀ ਮਿਲੀ ਤੇ ਭਾਸ਼ਾ ਦੇ ਆਧਾਰ ਦੇ ਉੱਤੇ ਹਰਿਆਣਾ ਵੀ ਵੱਖਰਾ ਹੋ ਗਿਆ, ਹਿਮਾਚਲ ਵੱਖਰਾ ਹੋ ਗਿਆ ਤੇ ਪੰਜਾਬ ਨੂੰ ਇੱਕ ਛੋਟੀ ਜਿਹੀ ਟੁਕੜੀ ਵਿੱਚ ਵੰਡ ਕੇ ਇੱਕ ਪਾਸੇ ਕਰ ਦਿੱਤਾ ਗਿਆ। 8 ਜੁਲਾਈ 1951 ਦੀ ਇੱਕ ਐਸੀ ਘਟਨਾ ਵਾਪਰੀ ਸੀਗੀ ਕਿ ਪੰਜਾਬ ਦੇ ਹਿੰਦੂਆਂ ਨੇ ਆਪਣੀ ਮਾਤਰ ਭਾਸ਼ਾ ਪੰਜਾਬੀ ਨੂੰ ਛੱਡ ਕੇ ਉਹਨਾਂ ਨੇ ਹਿੰਦੀ ਨੂੰ ਆਪਣੀ ਮਾਤਰ ਭਾਸ਼ਾ ਚੁਣਿਆ ਸੀਗਾ। ਕੀ ਸੀਗਾ ਇਹਦੇ ਪਿੱਛੇ ਸਾਰਾ ਕਾਰਨ, ਕਿਉਂ ਪੰਜਾਬ ਦੇ ਹਿੰਦੂਆਂ ਨੇ ਇਹ ਕੁਝ ਕੀਤਾ? ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੱਸਣ ਦੀ ਲੋੜ ਨਹੀਂ ਹੈ ਕਿ ਸਿੱਖਾਂ ਦੀ ਜਾਂ ਪੰਜਾਬੀਆਂ ਦੀ ਆਬਾਦੀ 2 ਕਰੋੜ ਹੈ, ਪਰ ਜਿਹੜੀ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਨਾ ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ, ਉਹ 90% ਦਿੱਤੀਆਂ ਹੈ। ਤੇ ਉਸ ਸਮੇਂ ਦੇ ਆਗੂ ਮਹਾਤਮਾ ਗਾਂਧੀ ਹੋਵੇ ਚਾਹੇ ਜਵਾਹਰ ਲਾਲ ਨਹਿਰੂ ਹੋਵੇ, ਉਹਨਾਂ ਨੇ ਇਹ ਗੱਲ ਬਾਰ-ਬਾਰ ਆਖੀ ਸੀਗੀ ਕਿ ਜਦੋਂ ਮੁਲਕ ਆਜ਼ਾਦ ਹੁੰਦਾ ਆ ਤੇ ਪੰਜਾਬ ਨੂੰ ਉਹਨਾਂ ਦੇ ਬਣਦੇ ਹੱਕ ਦਿੱਤੇ ਜਾਣਗੇ, ਪੰਜਾਬ ਨੂੰ ਇੱਕ ਵੱਖਰਾ ਇੱਕ ਖਿੱਤਾ ਵੀ ਦਿੱਤਾ ਜਾਏਗਾ। ਪਰ ਜਦੋਂ 1947 ਅੰਦਰ ਮੁਲਕ ਆਜ਼ਾਦ ਹੋ ਗਿਆ ਤੇ ਇਹ ਲੀਡਰ ਆਪਣੇ ਵਾਅਦਿਆਂ ਤੋਂ ਮੁੱਕਰ ਗਏ। ਜਦੋਂ ਆਪਣੇ ਵਾਅਦਿਆਂ ਤੋਂ ਮੁੱਕਰੇ ਤੇ ਇਹਨਾਂ ਲੀਡਰਾਂ ਨੂੰ ਆਪਣੇ ਵਾਅਦੇ ਯਾਦ ਕਰਵਾਉਣ ਵਾਸਤੇ ਸਿੱਖ ਆਗੂਆਂ ਨੇ ਪੰਜਾਬੀ ਸੂਬਾ ਮੋਰਚਾ ਆਰੰਭਿਆ। ਮਾਸਟਰ ਤਾਰਾ ਸਿੰਘ ਹੋਣਾਂ ਨੇ ਇਸ ਮੋਰਚੇ ਦੇ ਅੰਦਰ ਬਾਖੂਬੀ ਰੋਲ ਅਦਾ ਕੀਤਾ ਤੇ ਮਾਸਟਰ ਤਾਰਾ ਸਿੰਘ ਹੋਣਾਂ ਨੇ ਇੱਕ ਬਿਆਨ ਦਿੱਤਾ ਕਿ ਭਾਰਤ ਸਰਕਾਰ ਪੰਜਾਬੀਆਂ ਦੇ ਉੱਤੇ ਬੇਵਸਾਈ ਕਰਦੀ ਹੈ ਕਿ ਤੁਸੀਂ ਸਾਨੂੰ ਪੰਜਾਬੀ ਸੂਬਾ ਨਹੀਂ ਦੇਣਾ ਹੈ। ਜਦੋਂ ਇਹ ਬਿਆਨ ਆਪਣਾ ਜਵਾਹਰ ਲਾਲ ਨਹਿਰੂ ਦੇ ਕੋਲ ਪਹੁੰਚਿਆ ਨਾ, ਤੇ ਨਹਿਰੂ ਨੇ ਇਸ ਜਵਾਬ ਦੇ ਬਦਲੇ ਜਵਾਬ ਇਹ ਦਿੱਤਾ ਸੀਗਾ, ਇਸ ਬਿਆਨ ਦੇ ਬਦਲੇ ਜਵਾਬ ਦਿੱਤਾ ਸੀਗਾ ਕਿ ਮੈਂ ਪੰਜਾਬੀਆਂ ਨੂੰ ਇੱਕ ਵੱਖਰਾ ਖਿੱਤਾ ਦੇਣ ਵਾਸਤੇ ਤਿਆਰ ਹਾਂ, ਪਰ ਮੇਰੀ ਸ਼ਰਤ ਇਹ ਹੈ ਕਿ ਜਦੋਂ ਉਹ ਖਿੱਤਾ ਵੰਡਿਆ ਜਾਵੇ ਜਾਂ ਪੰਜਾਬੀਆਂ ਨੂੰ ਖਿੱਤਾ ਮਿਲੇ, ਉਹ ਬੋਲੀ ਦੇ ਆਧਾਰ ਤੇ ਮਿਲੇ। ਜਿੱਥੇ ਜਿੱਥੇ ਪੰਜਾਬੀ ਬੋਲੀ ਬੋਲੀ ਜਾਂਦੀ ਹੈ, ਉਹ ਸਾਰਾ ਅਸੀਂ ਹਿੱਸਾ ਪੰਜਾਬ ਨੂੰ ਦੇ ਦਾਂਗੇ।
ਹੁਣ ਇਹ ਗੱਲ ਜਾਣਨ ਵਾਸਤੇ ਕਿੱਥੇ ਪੰਜਾਬੀ ਬੋਲੀ ਜਾਂਦੀ ਹੈ, ਕਿੱਥੇ ਹਿੰਦੀ ਬੋਲੀ ਜਾਂਦੀ ਹੈ, ਮਰਦਸ਼ੁਮਾਰੀ ਕੀਤੀ ਜਾਂਦੀ ਹੈ। ਤੇ ਉਸ ਵੇਲੇ ਮਹਾਸ਼ਾ ਪ੍ਰੈਸ ਨੇ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ ਪੰਜਾਬੀਆਂ ਦੇ ਖਿਲਾਫ। ਮਹਾਸ਼ਾ ਪ੍ਰੈਸ ਨੇ ਬਾਰ-ਬਾਰ ਅਖਬਾਰਾਂ 'ਚ ਇਹ ਗੱਲਾਂ ਲਿਖੀਆਂ ਕਿ ਜਿਹੜੇ ਪੰਜਾਬ ਦੇ ਸਿੱਖ ਨੇ ਇਹ ਕਾਂਗਰਸ ਦੇ ਵਿਰੋਧੀ ਹੈ, ਜੇ ਕੱਲ੍ਹ ਇਹਨਾਂ ਦਾ ਰਾਜ ਹੋ ਗਿਆ ਤੇ ਪੱਗਾਂ ਵਾਲਿਆਂ ਦਾ ਰਾਜ ਹੋਏਗਾ, ਤੇ ਪੱਗਾਂ ਵਾਲਿਆਂ ਦੇ ਰਾਜ ਦੇ ਅੰਦਰ ਹਿੰਦੂਆਂ ਨੂੰ ਸਾਹ ਲੈਣਾ ਔਖਾ ਹੋ ਜਾਣਾ ਹੈ। ਇਸ ਕਰਕੇ ਹੁਣ ਮਰਦਸ਼ੁਮਾਰੀ ਹੋ ਰਹੀ ਹੈ। ਤੁਸੀਂ ਮਰਦਸ਼ੁਮਾਰੀ ਵਿੱਚ ਜਦੋਂ ਤੁਹਾਨੂੰ ਪੁੱਛਿਆ ਜਾਵੇ ਕਿ ਤੁਹਾਡੀ ਮਾਤਰ ਭਾਸ਼ਾ ਕਿਹੜੀ ਹੈ, ਤੁਸੀਂ ਮਾਤਰ ਭਾਸ਼ਾ ਆਪਣੀ ਹਿੰਦੀ ਲਿਖਾਉਣੀ ਹੈ। ਜੇ ਤੁਸੀਂ ਆਪਣੀ ਮਾਤਰ ਭਾਸ਼ਾ ਪੰਜਾਬੀ ਲਿਖਾ ਦਿੱਤੀ ਤੇ ਪੰਜਾਬੀਆਂ ਦੀ ਗਿਣਤੀ ਵਧੇਗੀ। ਜਦੋਂ ਗਿਣਤੀ ਵਧੇਗੀ ਤੇ ਇਹਨਾਂ ਦਾ ਖਿੱਤਾ, ਇਹਨਾਂ ਦਾ ਇਲਾਕਾ, ਇਹਨਾਂ ਦਾ ਖੇਤਰ ਬਹੁਤ ਵੱਡਾ ਹੋ ਜਾਏਗਾ, ਇਹਨਾਂ ਦੀ ਤਾਕਤ ਵੱਡੀ ਹੋ ਜਾਏਗੀ। ਜਦੋਂ ਇਹਨਾਂ ਦੀ ਤਾਕਤ ਵੱਡੀ ਹੋ ਜਾਏਗੀ, ਇਹ ਕੱਲ੍ਹ ਸਾਡੇ ਉੱਤੇ ਜ਼ੁਲਮ ਕਰਨਗੇ। ਮਹਾਸ਼ਾ ਪ੍ਰੈਸ ਨੇ ਇਹ ਰੋਲ ਅਦਾ ਕੀਤਾ ਤੇ ਇਸ ਰੋਲ ਵਿੱਚ ਕਾਮਯਾਬੀ ਹੋਈ। ਪੰਜਾਬ ਦੇ ਹਿੰਦੂਆਂ ਦੇ ਦਿਮਾਗ ਦੇ ਵਿੱਚ ਮਹਾਸ਼ਾ ਪ੍ਰੈਸ ਨੇ ਏਡੀ ਜ਼ਹਿਰ ਭਰ ਦਿੱਤੀ ਕਿ ਪੰਜਾਬ ਦੇ ਬਹੁਤੇ ਹਿੰਦੂਆਂ ਨੇ ਆਪਣੀ ਮਾਤਰ ਭਾਸ਼ਾ ਹਿੰਦੀ ਲਿਖਵਾਈ। ਜਦੋਂ ਮਾਤਰ ਭਾਸ਼ਾ ਹਿੰਦੀ ਲਿਖਵਾਈ, ਆਪਣੀ ਮਾਤ ਭਾਸ਼ਾ ਪੰਜਾਬੀ ਨੂੰ ਛੱਡਿਆ। ਜਦੋਂ ਮਾਤ ਭਾਸ਼ਾ ਪੰਜਾਬੀ ਨੂੰ ਛੱਡਿਆ ਤੇ ਜਦੋਂ ਫਿਰ ਬੋਲੀ ਦੇ ਆਧਾਰ ਤੇ ਸੂਬੇ ਵੰਡੇ ਗਏ, ਆ ਜਿੰਨਾ ਕੁ ਤੁਹਾਡੇ ਕੋਲ ਅੱਜ ਛੋਟੀ ਜਿਹੀ ਟੁਕੜੀ ਪੰਜਾਬ ਦੀ ਹੈ, ਤਾਂ ਹੀ ਸਾਡੇ ਹਿੱਸੇ ਆਈ ਹੈ, ਕਿਉਂਕਿ ਪੰਜਾਬ ਦੇ ਬਹੁਤੇ ਹਿੰਦੂਆਂ ਨੇ ਆਪਣੀ ਮਾਤਰ ਭਾਸ਼ਾ ਉਹ ਹਿੰਦੀ ਲਿਖਵਾ ਦਿੱਤੀ, ਪੰਜਾਬੀ ਨਹੀਂ ਲਿਖਵਾਈ। 8 ਜੁਲਾਈ 1951 ਨੂੰ ਅੱਜ ਦੇ ਦਿਨ ਪੰਜਾਬ ਦੇ ਹਿੰਦੂਆਂ ਨੇ ਆਪਣੀ ਮਾਤਰ ਭਾਸ਼ਾ ਪੰਜਾਬੀ ਲਿਖਵਾਉਣ ਦੀ ਥਾਂ ਤੇ ਹਿੰਦੀ ਲਿਖਵਾ ਦਿੱਤੀ ਸੀਗੀ। ਤਾਂ ਕਰਕੇ ਜਦੋਂ ਪੰਜਾਬ ਦਾ ਇਹ ਸੂਬਾ ਪੰਜਾਬ ਨੂੰ ਮਿਲਦਾ ਆ ਤੇ ਬੜਾ ਛੋਟਾ ਮਿਲਦਾ ਆ, ਕਿਉਂਕਿ ਪੰਜਾਬ ਵਿੱਚ ਰਹਿਣ ਵਾਲੇ ਹਿੰਦੂਆਂ ਨੇ ਪੰਜਾਬੀਆਂ ਦਾ ਸਾਥ ਨਹੀਂ ਦਿੱਤਾ ਸੀਗਾ। ਮਹਾਸ਼ਾ ਪ੍ਰੈਸ ਨੇ ਆਪਣੀ ਪੂਰੀ ਭੂਮਿਕਾ ਨਿਭਾਈ, ਨਫ਼ਰਤ ਫੈਲਾਈ ਤੇ ਉਹਦੀ ਨਫ਼ਰਤ ਦਾ ਨਤੀਜਾ ਇਹ ਨਿਕਲਿਆ ਕਿ ਅੱਜ ਸਾਨੂੰ ਪੰਜਾਬ ਦੀ ਇੱਕ ਛੋਟੀ ਜਿਹੀ ਟੁਕੜੀ ਮਿਲੀ ਤੇ ਭਾਸ਼ਾ ਦੇ ਆਧਾਰ ਦੇ ਉੱਤੇ ਹਰਿਆਣਾ ਵੀ ਵੱਖਰਾ ਹੋ ਗਿਆ, ਹਿਮਾਚਲ ਵੱਖਰਾ ਹੋ ਗਿਆ ਤੇ ਪੰਜਾਬ ਨੂੰ ਇੱਕ ਛੋਟੀ ਜਿਹੀ ਟੁਕੜੀ ਵਿੱਚ ਵੰਡ ਕੇ ਇੱਕ ਪਾਸੇ ਕਰ ਦਿੱਤਾ ਗਿਆ। ਸੋ 8 ਜੁਲਾਈ 1951 ਨੂੰ ਜਦੋਂ ਪੰਜਾਬ ਦੇ ਹਿੰਦੂਆਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੀ ਮਾਤਰ ਭਾਸ਼ਾ ਚੁਣੋ, ਤੇ ਅੱਜ ਦੇ ਦਿਨ ਪੰਜਾਬ ਦੇ ਹਿੰਦੂਆਂ ਨੇ ਆਪਣੀ ਮਾਤਰ ਭਾਸ਼ਾ ਪੰਜਾਬੀ ਨੂੰ ਛੱਡ ਕੇ ਹਿੰਦੀ ਨੂੰ ਚੁਣਿਆ ਸੀ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰ ਕਰੇ। ਉਮੀਦ ਹੈ ਕਿ ਤੁਹਾਨੂੰ ਰੋਜ਼ ਦਾ ਇਹ ਇਤਿਹਾਸ ਜੋ ਮਿਲ ਰਿਹਾ ਹੈ, ਜਾਣਕਾਰੀ ਚੰਗੀ ਲੱਗਦੀ ਹੋਵੇਗੀ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।